Hello hello. ਉਹਨਾਂ ਦੇ ਨਾਲ ਐਸਐਸਪੀ ਸਾਹਿਬ ਬਠਿੰਡਾ, ਜੋ ਅੱਜ ਪੁਲਿਸ ਪਿਕਟਾਂ ਦਾ, ਨਵੀਆਂ ਪੁਲਿਸ ਪਿਕਟਾਂ ਦਾ ਉਦਘਾਟਨ ਹੋਣਾ ਹੈ, ਪਹੁੰਚ ਚੁੱਕੇ ਹਨ ਜੀ। ਸ਼ੁਰੂ ਕਰਨ ਜਾ ਰਹੇ ਹਾਂ। ਐਸਐਚਓ ਸਾਹਿਬ ਤੇ ਬਾਕੀ ਜੋ ਕਰਮਚਾਰੀ ਔਰ ਸ਼ਹਿਰ ਦੇ ਪਤਵੰਤੇ ਇਸ ਪੁਲਿਸ ਪਿਕਟ ਦਾ ਉਦਘਾਟਨ ਕਰ ਰਹੇ ਨੇ ਜੀ। ਸੋ ਤਾੜੀਆਂ ਨਾਲ ਸਾਰਿਆਂ ਨੇ ਸਵਾਗਤ ਕਰਨਾ ਹੈ ਜੀ ਇਸ ਪੁਲਿਸ ਪਿਕਟ ਦਾ, ਜੋ ਸ਼ਹਿਰ ਦੇ ਵਿੱਚ ਸਥਾਪਿਤ ਹੋਈਆਂ ਨੇ।
आप तो काफी टाइम से इसके
ਉਹਨਾਂ ਦਾ ਮਾਨਯੋਗ ਐਮਐਲਏ ਸਾਹਿਬ ਵੱਲੋਂ, ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ, ਐਸਐਸਪੀ ਸਾਹਿਬ,
ਕਾਰੀ ਬਾਈ।
ਇਹਨਾਂ ਮਸ਼ਹੂਰ ਹਸਤੀਆਂ ਵੱਲੋਂ ਜੋ
ਚਲੋ ਆਜੋ ਮੂਹਰੇ।
ਉਦਘਾਟਨ ਕੀਤਾ ਗਿਆ ਹੈ ਨੇ ਔਰ ਸ਼ਹਿਰ ਵਾਸੀ ਜਿੰਨੇ ਵੀ ਪਤਵੰਤੇ ਹੋਰ ਪੁਲਿਸ ਕਰਮਚਾਰੀ ਇੱਥੇ ਪਹੁੰਚੇ ਨੇ, ਸਾਰਿਆਂ ਦਾ ਇੱਥੇ ਆਉਣ ਤੇ ਨਿੱਘਾ ਸਵਾਗਤ ਔਰ ਜੀ ਆਇਆਂ ਆਖਿਆ ਜਾਂਦਾ ਹੈ ਜੀ। ਸੋ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜੋ ਲੋਕਾਂ ਦੀ ਸੁਰੱਖਿਆ ਹੈ, ਉਹ ਸਾਡਾ ਫਰਜ਼ ਹੈ। ਲਾਅ ਐਂਡ ਆਰਡਰ ਨੂੰ ਕਾਇਮ ਕਰਨ ਵਾਸਤੇ ਜੋ ਸ਼ਹਿਰ ਦੇ ਸਾਰੇ ਪੁਆਇੰਟ ਜਿੱਥੇ ਕਿ ਲਾਅ ਐਂਡ ਆਰਡਰ ਕਾਇਮ ਰਹੇਗਾ, ਸਰਕਾਰ ਦੀ ਜੋ ਪਿਛਲੇ ਸਮੇਂ ਤੋਂ, ਕਾਫੀ ਸਮੇਂ ਤੋਂ ਇਹ ਮੁਹਿੰਮ ਛੇੜੀ ਹੋਈ ਹੈ ਕਿ ਲਾਅ ਐਂਡ ਆਰਡਰ ਨੂੰ ਕਿਵੇਂ ਕਾਇਮ ਕੀਤਾ ਜਾ ਸਕੇ। ਸੋ ਉਸ ਦੇ ਵਿੱਚ ਪੀਸੀਆਰ ਦੀਆਂ ਪਿਕਟਸ, ਪੀਸੀਆਰ ਦੀਆਂ ਗੱਡੀਆਂ ਆਊਟਰ ਏਰੀਏ ਔਰ ਇੰਟਰਨਲ ਏਰੀਏ ਦੇ ਵਿੱਚ ਜੋ ਚੱਲ ਰਹੀਆਂ ਨੇ, ਉਹਨਾਂ ਦੇ ਨਾਲ।
ਸੋ ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ ਕਿ ਲੋਕਾਂ ਦੀ ਸੁਰੱਖਿਆ ਸਾਡਾ ਫਰਜ਼, ਉਸ ਮੁਹਿੰਮ ਨੂੰ ਕਾਇਮ ਜਾਬ ਰੱਖਦੇ ਹੋਏ ਇਸ ਪੁਲਿਸ Picket ਦਾ ਅੱਜ ਮਾਨਯੋਗ MLA ਸਾਹਿਬ ਵੱਲੋਂ ਉਦਘਾਟਨ ਕੀਤਾ ਗਿਆ ਹੈ। ਸੋ।
ਰੋਡ ਦੇ ਉੱਤੇ ਮੇਰੇ ਨਾਲ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਜੀ ਔਰ ਬਹੁਤ ਸਤਿਕਾਰਯੋਗ ਮੈਡਮ ਐਸਐਸਪੀ ਮੈਡਮ ਅਵਨੀਤ ਸੌਂਡਲ ਜੀ ਔਰ ਸਾਰੇ ਹੀ ਇਸ ਇਲਾਕੇ ਦੇ ਸ਼ਹਿਰ ਦੇ ਲੋਕ ਅਸੀਂ ਇੱਥੇ ਇਕੱਤਰ ਹੋਏ ਹਾਂ। ਔਰ ਇਸ ਇਕੱਤਰਤਾ ਦਾ ਜਿਹੜਾ ਮੁੱਖ ਮੰਤਵ ਸੀ, ਸ਼ਹਿਰ ਦੇ ਵਿੱਚ ਕ੍ਰਾਈਮ ਔਰ ਨਸ਼ਿਆਂ ਦੇ ਉੱਤੇ ਕਾਬੂ ਪਾਉਣਾ। ਜਦੋਂ ਅਸੀਂ ਲੋਕਾਂ ਦੇ ਵਿੱਚ ਜਾਂਦੇ ਹਾਂ, ਸਾਨੂੰ ਮੁਹੱਲਿਆਂ ਦੇ ਵਿੱਚੋਂ ਗਰਾਊਂਡ ਲੈਵਲ ਦੀਆਂ ਰਿਪੋਰਟਾਂ ਮਿਲਦੀਆਂ, ਖਾਸ ਤੌਰ ਦੇ ਉੱਤੇ ਪਬਲਿਕ ਨੁਮਾਇੰਦਿਆਂ ਨੂੰ। ਮੈਂ ਮੇਰੇ ਸਾਥੀ ਐਮਸੀਆਂ ਨਾਲ ਵੀ ਰਾ- ਸ਼- ਸਲਾਹ ਮਸ਼ਵਰਾ ਕਰਦਾ ਰਹਿੰਦਾ ਔਰ ਉਹਨਾਂ ਨੂੰ ਮੈਂ ਜ਼ਿਲ੍ਹਾ ਅਧਿਕਾਰੀਆਂ ਦੇ ਨਾਲ, ਡੀ ਸਾਹਿਬ ਨਾਲ ਜਾਂ ਐਸਐਸਪੀ ਸਾਹਿਬ ਨਾਲ ਸਾਂਝੇ ਕਰਦਾ। ਉਸ ਦੇ ਵਿੱਚੋਂ ਅਸੀਂ ਦੇਖਿਆ ਕਿ ਜੇ ਸ਼ਹਿਰ ਦੇ ਵਿੱਚੋਂ ਕ੍ਰਾਈਮ ਦੇ ਉੱਤੇ ਕਾਬੂ ਪਾਉਣਾ ਹੈ ਤੇ ਜਿਹੜੀਆਂ ਸ਼ਹਿਰ ਦੇ ਵਿੱਚ ਐਂਟਰੀਆਂ, ਉਹਨਾਂ ਨੂੰ ਪਲੱਗ ਕਰਨਾ ਜ਼ਰੂਰੀ ਹੈ। ਉਸ ਨੂੰ ਸਾਹਮਣੇ ਰੱਖ ਕੇ ਅਸੀਂ ਗੁਰੂਕੁਲ ਰੋਡ ਦੇ ਉੱਤੇ ਪੁਲਿਸ Picket ਬਣਾਈ ਹੈ ਔਰ ਬਹਿਮਣ ਪੁਲ ਦੇ ਉੱਤੇ, ਰਿੰਗ ਰੋਡ ਦੇ ਉੱਤੇ ਜਿੱਥੇ ਕੈਮਰੇ ਵੀ ਲਾਏ ਗਏ ਨੇ। ਔਰ ਇਸੇ ਤਰ੍ਹਾਂ ਜਿਹੜਾ ਕ੍ਰਾਈਮ ਕਈ ਵਾਰੀ ਹੁੰਦਾ ਸੀ ਰੇਲਵੇ ਗਰਾਊਂਡ ਕੋਲ, ਉੱਥੇ ਜਾ ਕੇ ਵੀ ਇੱਕ ਪੁਲਿਸ Picket ਰੱਖੀ ਹੈ। ਇਸੇ ਤਰ੍ਹਾਂ ਧੋਬੀਆਣਾ, ਜਿੱਥੇ ਸ਼ਿਕਾਇਤਾਂ ਆਉਂਦੀਆਂ ਨਸ਼ਾ ਵੇਚਣ ਦੀਆਂ ਜਾਂ ਕ੍ਰਾਈਮ ਦੀਆਂ, ਉੱਥੇ ਵੀ ਇੱਕ ਪੁਲਿਸ Picket ਬਣਾਈ ਗਈ ਹੈ ਔਰ ਸੰਤਪੁਰਾ ਰੋਡ ਤੇ ਬਣਾਈ ਗਈ ਹੈ। ਮੈਡਮ ਐਸਐਸਪੀ ਔਰ ਡੀ ਸਾਹਿਬ ਵੀ ਹਮੇਸ਼ਾ ਲੋਕਾਂ ਦੀਆਂ ਜਿਹੜੀਆਂ ਲਾਅ ਐਂਡ ਆਰਡਰ ਦੇ ਸੰਬੰਧ ਵਿੱਚ ਤਕਲੀਫਾਂ ਜਿਹੜੀਆਂ ਸੁਣਦੇ ਰਹਿੰਦੇ ਆ, ਉਹਨਾਂ ਦੀਆਂ ਸ਼ਿਕਾਇਤਾਂ ਸੁਣਦੇ ਰਹਿੰਦੇ ਨੇ। ਉਸ ਸੰਬੰਧ ਦੇ ਵਿੱਚ ਅਸੀਂ ਅੱਜ ਲੋਕਾਂ ਨੂੰ ਜਾਗਰੂਕ ਵੀ ਕੀਤਾ ਔਰ ਆਰਗੇਨਾਈਜ਼ ਕੀਤਾ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕ੍ਰਾਈਮ ਕਰਨ ਵਾਲੇ ਲੋਕ ਹੈ, ਉਹਨਾਂ ਦੇ ਖਿਲਾਫ ਖੜੇ ਹੋ ਕੇ ਕ੍ਰਾਈਮ ਦੀ ਜਿਹੜੀ ਇਤਲਾਹ ਹੈ, ਕ੍ਰਿਮੀਨਲ ਦੀ ਇਤਲਾਹ ਹੈ, ਉਹ ਪੁਲਿਸ ਨੂੰ ਦਈਏ। ਜੇ ਕੋਈ ਨਸ਼ਾ ਵੇਚਦਾ, ਉਸ ਦੀ ਇਤਲਾਹ ਇਹਨਾਂ ਨੂੰ ਦਈਏ। ਇਹਦੇ ਨਾਲ ਬਠਿੰਡੇ ਦੇ ਵਿੱਚ ਜਿਹੜੇ ਕੈਮਰੇ ਵੀ ਲੱਗਣੇ ਨੇ, ਜਿਹੜੇ ਇੱਕ ਸੌ ਚਾਰ ਦੇ ਕਰੀਬ ਕੈਮਰੇ ਨੇ ਔਰ ਜਿਹੜੇ ਹੋਰ ਰਹਿੰਦੀਆਂ ਥਾਵਾਂ ਨੇ, ਪੰਜਾਹ ਕੁ ਲੱਖ ਦੀ ਹੋਰ ਡਿਮਾਂਡ ਮੈਡਮ ਐਸਐਸਪੀ ਨੇ ਦੱਸੀ ਹੈ, ਉਹ ਵੀ ਡੀ ਸਾਹਿਬ ਨੇ ਕਿਹਾ ਕੰਪਲੀਟ ਹੋ ਜਾਏਗੀ। ਅਸੀਂ ਸਾਰੇ ਸ਼ਹਿਰ ਨੂੰ ਕਮਰਿਆਂ ਦੀ ਛਾਂ ਥੱਲੇ ਲੈ ਕੇ ਆ ਜਾਵਾਂਗੇ।
ਜਿੱਥੇ ਵੀ ਕ੍ਰਾਈਮ ਹੋਊਗਾ, ਕੰਟਰੋਲ ਰੂਮ ਪੁਲਿਸ ਲਾਈਨ ਨਾਲ ਜੁੜਿਆ ਹੋਏਗਾ, ਕ੍ਰਿਮੀਨਲ ਨੂੰ ਲੱਭਣਾ ਸਾਡੇ ਲਈ ਸੌਖਾ ਹੋ ਜਾਏਗਾ। ਮੈਂ ਇਸ ਦੇ ਲਈ ਜਿੱਥੇ ਇੱਥੇ ਹਾਜ਼ਰ ਮੇਰੇ ਇਲਾਕੇ ਦੇ ਲੋਕਾਂ ਦਾ, ਸ਼ਹਿਰ ਦੇ ਲੋਕਾਂ ਦਾ ਧੰਨਵਾਦ ਕਰਦਾ, ਡੀ ਸਾਹਿਬ ਔਰ ਮੈਡਮ ਐਸਐਸਪੀ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਦੇ ਉਪਰਾਲਾ ਸਦਕੇ ਅਸੀਂ ਇਹ ਸਾਰੇ ਕੰਮ ਨੂੰ ਨਿਪਟੇ ਚੜਾਉਣ ਵਾਸਤੇ ਕੰਮ ਚੱਲ।
ਗਿੱਲ ਸਾਹਿਬ, ਗਿੱਲ ਸਾਹਿਬ, ਤੁਸੀਂ ਕਿਹਾ ਕਿ ਵੀ ਹੁਣ ਮੈਂ ਵੀ ਮਹੱਲਾ ਵਾਈਜ਼ ਜਿਹੜੀਆਂ ਮੀਟਿੰਗਾਂ ਕਰਾਂਗਾ। ਇਹ ਲਗਭਗ ਤਕਰੀਬਨ ਤਿੰਨ ਸਾਲ ਹੋ ਗਏ ਸਰਕਾਰ ਨੂੰ, ਕਿਉਂ ਹੁਣ ਜ਼ਰੂਰਤ ਕਿਉਂ ਪਈ?
ਨਹੀਂ, ਮੈਂ ਪਹਿਲਾਂ ਵੀ ਕਰਦਾ ਜੀ, ਜਿਹੜੀਆਂ ਇਹ ਹੁਣ ਤਾਂ ਅੱਜ ਤੋਂ ਬਾਅਦ ਸ਼ੁਰੂ ਕਰਨੀਆਂ ਨੇ। ਪਹਿਲਾਂ ਮੇਰਾ ਤਾਂ, ਤੁਸੀਂ ਤਾਂ ਮੇਰਾ ਜੀਵਨ ਦੇਖਿਆ ਬਚਪਨ ਤੋਂ ਲੈ ਕੇ, ਮੇਰਾ ਤਾਂ ਰੋਜ਼ ਹੀ ਮੁਹੱਲਿਆਂ 'ਚ ਫਿਰਨ ਹੁੰਦਾ। ਜੇ ਇੰਨੀ ਮੇਰੇ ਕੋਲੇ ਗਰਾਊਂਡ ਰਿਪੋਰਟ ਹੈ ਮੁਹੱਲਿਆਂ ਦੇ ਵਿੱਚੋਂ, ਤਾਂ ਹੀ ਇਸ ਪਾਸੇ ਵੱਲ ਵਧਿਆ।
ਗਿੱਲ ਸਾਹਿਬ, ਆਪਾਂ ਨਹਿਰ ਦੇ ਕੋਲ ਖੜੇ ਆ, ਨਹਿਰ ਦੇ ਵਿੱਚ ਬਹੁਤ ਜ਼ਿਆਦਾ ਗੰਦਗੀ ਹੈ ਤੇ ਸਾਰਾ ਸ਼ਹਿਰ ਪਿਛਲੇ ਦੋ ਮਹੀਨੇ ਤੋਂ ਪਰੇਸ਼ਾਨ ਹੈ ਪਾਣੀ ਦੇ ਲਈ।
ਦੇਖੋ, ਉਹਦੇ 'ਚ ਇਹ ਹੈ ਜੀ, ਕੁਛ ਤਾਂ ਪਿੱਛੇ ਤਿਉਹਾਰ ਗਏ ਆ, ਲੋਕਾਂ ਨੂੰ ਬੇਨਤੀਆਂ ਵੀ ਬੜੀਆਂ ਕੀਤੀਆਂ ਨੇ। ਜਦੋਂ ਰਿਲੀਜੀਅਸ ਸਿਸਟਮ ਜਿੱਥੇ ਆ ਜਾਂਦਾ ਹੈ, ਉੱਥੇ ਲੋਕਾਂ ਨੂੰ ਅਸੀਂ ਰੋਕਣ ਦੇ ਬਾਵਜੂਦ ਵੀ ਨਹੀਂ ਰੋਕ ਸਕਦੇ। ਉਹਨਾਂ ਨੂੰ ਬੇਨਤੀਆਂ ਕਰੀਦੀਆਂ ਨੇ ਕਿ ਪਾਣੀ ਸਾਡੇ ਵਾਸਤੇ ਪਵਿੱਤਰ ਹੈ, ਅਸੀਂ ਪੀਣਾ, ਇਸ ਨੂੰ ਗੰਦਾ ਨਾ ਕਰੋ। ਮੈਂ ਤੁਹਾਡੇ ਰਾਹੀਂ ਵੀ ਹੁਣ ਸਾਰੇ ਸੰਗਤ ਨੂੰ ਬੇਨਤੀ ਕਰਦਾ, ਜੋ ਜੋ ਮੇਰੀ ਆਵਾਜ਼ ਸੁਣਦੇ ਆ, ਕਿ ਪਾਣੀ ਨੂੰ ਪਵਿੱਤਰ ਰੱਖਣ ਵਾਸਤੇ ਇਸ ਦੇ ਵਿੱਚ ਗੰਦ ਨਾ ਸਿੱਟੋ, ਉਹਨੂੰ ਸਾਂਭੋ।
ਗਿੱਲ ਸਾਹਿਬ, ਇਨ- ਇਹਦਾ ਕੋਈ ਜੁਰਮਾਨਾ ਵੀ ਲਾਇਆ ਜਾਵੇ ਤਾਂ ਕਿ ਲੋਕਾਂ ਨੂੰ ਇਹ ਵੀ ਹੋਵੇ ਕਿ ਵੀ ਸਾਨੂੰ ਜੇ ਫੜੇ ਗਏ ਤਾਂ ਜੁਰਮਾਨਾ ਹੋਵੇ। ਜੇ ਸੀਸੀਟੀਵੀ ਕੈਮਰੇ ਸ਼ਹਿਰ 'ਚ ਲੱਗਣਗੇ ਤਾਂ ਇੱਥੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਵੀ ਜਿਹੜੇ ਲੋਕ ਸੁੱਟਦੇ ਨੇ ਤਾਂ ਉਹਨਾਂ ਨੂੰ ਫੜਿਆ ਜਾਵੇ, ਉਹਨਾਂ ਨੂੰ ਜੁਰਮਾਨਾ ਹੋਵੇ ਤਾਂ ਕਿ ਅਗਾਂਹ ਵਾਸਤੇ ਨਾ ਹੋਣ।
ਜੋ ਲੀਗਲ ਸਿਸਟਮ ਹੋਏਗਾ ਜੀ, ਕਰਾਂਗੇ। ਮੈਂ ਤਾਂ ਬਲਕਿ ਆਹ ਹੁਣ ਜਿਹੜੀ ਅਸੀਂ ਇੱਥੇ ਸੈਰਗਾਹ ਬਣਾਉਣੀ ਹੈ, ਜਿਹੜੀ ਦੋ ਕਰੋੜ ਸੱਤਰ ਦੀ ਲਾਗਤ, ਸੱਤਰ ਲੱਖ ਦੀ ਲਾਗਤ ਦੇ ਨਾਲ, ਇੱਥੇ ਵੀ ਜਿਹੜੇ ਟਰਾਲੀਆਂ ਵਾਲੇ ਲਾ ਜਾਂਦੇ ਆ ਰਾਤ ਬਰਾਤੇ, ਬਹੁਤ ਇੱਟਾਂ ਵੱਟੇ ਸਿੱਟੇ ਹੋਏ ਆ, ਜਿਹੜਾ ਗਾਰਬੇਜ ਹੈ। ਮੈਡਮ, ਮੈਂ ਮੇਰੀ ਰਾਏ ਹੈ ਵੀ ਜਿਹੜੇ ਇੱਥੇ ਆਪਣੇ ਪਿਕਟਾਂ ਦੇ ਬੰਦੇ ਹੋਣਗੇ, ਉਹਨਾਂ ਟਰਾਲੀਆਂ ਦਾ ਚਲਾਨ ਨਾ ਕਰਨ।
ਜਾਨਵਰ ਸਿੱਟੇ ਹੋਏ ਨੇ ਜੀ ਬਹੁਤ।
ਉਹ ਜਿਹੜੀ ਟਰਾਲੀ ਲੈ ਕੇ ਆਉਂਦਾ, ਉਹਦੀ ਰਜਿਸਟ੍ਰੇਸ਼ਨ ਫੜ ਲੈਣ, ਉਹਨੂੰ ਕਹਿਣ ਵੀ ਤੂੰ ਇੱਕ ਟਰਾਲੀ ਲੈ ਕੇ ਆਇਆ ਤੇ ਇੱਥੋਂ ਦਸ ਟਰਾਲੀਆਂ ਚੱਕ, ਤੈਨੂੰ ਇਹੀ ਜੁਰਮਾਨਾ। ਇਸ ਦੇ ਨਾਲ ਜਿਹੜਾ ਨਾ ਉਹ ਆਪਣੇ ਆਪ ਹੀ ਹਟ ਜਾਣਗੇ। ਜਿਹਨੂੰ ਪਤਾ ਮੈਂ ਇੱਕ ਟਰਾਲੀ ਸੁੱਟਣ ਗਿਆ, ਦਸ ਚੱਕਣੀਆਂ ਪੈਣਗੀਆਂ, ਇਹ ਗੰਦ ਪਾਉਣੋਂ ਹਟ ਜਾਣਗੇ।
ਗਿੱਲ ਸਾਹਿਬ, ਇੱਕ ਸ਼ਹਿਰ ਦੇ ਵਿੱਚ ਪੀਣ ਵਾਲੇ ਪਾਣੀ ਦੀ ਬਹੁਤ ਸਮੱਸਿਆ ਆ ਰਹੀ ਹੈ, ਇੱਕ ਟਾਈਮ ਹੀ ਮਿਲ ਰਿਹਾ, ਦੋ ਮਹੀਨੇ ਹੋ ਗਏ ਨਹਿਰ ਬੰਦ ਨੂੰ।
ਮੈਂ ਤੁਹਾਡੇ ਨਾਲ ਸਹਿਮਤ ਹਾਂ। ਇੱਕ ਤਾਂ ਨਹਿਰ ਦੀ ਬੰਦੀ ਕਰਕੇ, ਬਾਕੀ ਦੋ ਹਜ਼ਾਰ ਦਸ ਤੋਂ ਲੈ ਕੇ ਚੌਦਾਂ ਸਾਲ ਹੋ ਗਏ ਪਾਣੀ ਦੀ ਆਗੂਮੈਂਟੇਸ਼ਨ ਨਹੀਂ ਹੋਈ। ਜਿਹੜਾ ਅਸੀਂ ਪ੍ਰੋਜੈਕਟ ਹੈ ਜਿਹੜਾ ਸਾਡਾ ਬਠਿੰਡੇ ਦਾ ਪ੍ਰੋਜੈਕਟ ਅਮਰਤ ਥ੍ਰੀ, ਅਮਰਤ ਸਕੀਮ ਥ੍ਰੀ ਸੀ, ਜਿਹੜਾ ਹਜੇ ਦੋ ਸਾਲ ਬਾਅਦ ਸਾਡੇ ਕਿਤੇ ਲਿੰਕ ਚ ਆਉਣਾ ਸੀ। ਮੈਂ ਖੁਦ ਜਾ ਕੇ ਸੀਐਮ ਸਾਹਿਬ ਨਾਲ, ਸੈਕਟਰੀ ਲੋਕਲ ਬਾਡੀ ਨਾਲ, ਡੀ ਸਾਹਿਬ ਬੈਠੇ ਆ, ਇਹਨਾਂ ਨਾਲ ਸਾਰਿਆਂ ਨਾਲ ਰਾਏ ਕਰਕੇ ਉਦਮ ਕੀਤਾ ਔਰ ਉਹਨੂੰ ਅਮਰਤ ਸਕੀਮ ਟੂ ਚ ਪਵਾ ਲਿਆ। ਉਹਦਾ ਸਰਵੇ ਚਾਲੂ ਹੋ ਗਿਆ। ਪਝੱਤਰ ਕਰੋੜ ਦਾ ਪ੍ਰੋਜੈਕਟ ਹੈ। ਬੜੀ ਜਲਦੀ ਇੱਕ ਦੋ ਮੀਟਿੰਗਾਂ ਹੋਣੀਆਂ ਨੇ। ਅਸੀਂ ਜਿਹੜੀ ਝੀਲ ਨੰਬਰ ਇੱਕ ਲੈ ਕੇ ਸ਼ਹਿਰ ਦੇ ਲਈ ਪਾਣੀ ਦੋ ਹਜ਼ਾਰ ਪੰਜਾਹ ਤੱਕ ਦਾ ਪ੍ਰਬੰਧ ਕਰ ਰਹੇ ਹਾਂ ਔਰ ਦੋ ਟਾਈਮ ਦਾ ਪਾਣੀ ਜਿਹੜਾ ਹੈਗਾ ਮਿਲਣਾ।
ਗਿੱਲ ਸਾਹਿਬ, ਅਗਰ ਬਾਰਿਸ਼ ਦੇ ਪਾਣੀ ਦੀ ਗੱਲ ਕਰੀ ਜਾਈਏ, ਸ਼ਹਿਰ ਦੇ ਵਿੱਚ ਜਿਹੜਾ ਬਾਰਿਸ਼ ਦਾ ਪਾਣੀ ਕਾਫੀ ਇਕੱਠਾ ਹੋ ਜਾਂਦਾ ਹੈਗਾ, ਉਹਦੇ ਬਾਰੇ ਥੋੜ੍ਹਾ ਕੀ?
ਦੇਖੋ, ਸ਼ਹਿਰ ਜਿਹੜਾ ਕੱਪ ਦੀ ਤਰ੍ਹਾਂ ਹੈ। ਬਠਿੰਡੇ ਦੇ ਵਿੱਚ ਕੋਈ ਗ੍ਰੈਵਿਟੀ ਫਲੋ ਤਾਂ ਹੈ ਨਹੀਂ। ਇਹ ਔਡ ਹੀ ਬਣਿਆ, ਕਿਤੇ ਵੀਹ ਫੁੱਟ ਉੱਚਾ, ਕਿਤੇ ਨੀਵਾਂ। ਸਾਡੇ ਨੈਚੁਰਲ ਫਲੋ ਹੈ ਨਹੀਂ ਕਿਤੇ। ਸਾਡੇ ਪੰਪਿੰਗ ਨਾਲ ਅਸੀਂ ਚੱਕ ਕੇ ਸੁੱਟਦੇ ਹਾਂ। ਕੋਸ਼ਿਸ਼ ਕਰੀਦੀ ਹੈ ਜਦੋਂ ਬਾਰਿਸ਼ਾਂ ਆਉਂਦੀਆਂ ਨੇ, ਬਾਹਰ ਜਿਹੜਾ ਪੰਪਿੰਗ ਫਲੋ ਹੈ ਉਹਦੀ ਤਾਂ ਇੱਕ ਕਪੈਸਿਟੀ ਹੈ ਵੀ ਕਿੰਨੇ ਕਿਊਸਕ ਫੁੱਟ ਜਿਹੜਾ ਪਾਣੀ ਚੱਕ ਕੇ ਬਾਹਰ ਸੁੱਟੂਗਾ, ਪਰ ਪ੍ਰਮਾਤਮਾ ਨੇ ਜਿਹੜਾ ਸੁੱਟਣਾ ਉਹ ਬਿਨਾਂ ਪੁੱਛਿਆ ਸੁੱਟਦਾ। ਕਿੰਨੇ ਕਿਊਸਕ ਹੈ, ਇੱਕਦਮ ਨਹੀਂ ਕੱਢਿਆ ਜਾ ਸਕਦਾ। ਉਸ ਦੇ ਯਤਨ ਜਾਰੀ।
ਕਮਿਸ਼ਨਰ ਸਾਹਿਬ ਵੱਲੋਂ ਗਿੱਲ ਸਾਹਿਬ ਕਿਹਾ ਗਿਆ ਸੀ ਵੀ ਇੱਕ ਝੀਲ ਹੈ ਜਿਹੜੀ ਉਹ ਅਸੀਂ ਲੈ ਰਹੇ ਹਾਂ ਤੇ ਉਹਦੇ ਵਾਸਤੇ ਪਾਣੀ ਦਾ ਇੰਤਜ਼ਾਮ, ਜਿਹੜੀ ਘਾਟ ਉਹ ਪੂਰੀ ਹੋਊਗੀ ਆਉਣ ਵਾਲੇ।
ਪਾਣੀ ਜਿਹੜਾ ਹੈਗਾ।
ਉਸੇ ਦੀ ਗੱਲ ਦੱਸ ਕੇ ਹਟੇ ਜੀ, ਪਚੱਤਰ ਕਰੋੜ ਦਾ ਪ੍ਰੋਜੈਕਟ ਆ ਉਹ। ਉਹਦਾ ਜਿਹੜਾ ਕੇਸ ਹੈ ਚਲਿਆ ਗਿਆ ਹੈ। ਉਹਦੇ ਸਰਵੇ ਜਿਹੜਾ ਹੈਗਾ ਸ਼ਾਹ ਐਂਡ ਸ਼ਾਹ ਕੰਪਨੀ ਉਹਨੇ ਸ਼ੁਰੂ ਵੀ ਕਰਤਾ ਹੈ। ਬੜੀ ਜਲਦੀ ਜਿਹੜੇ ਬਠਿੰਡੇ ਦੇ ਲੋਕ ਇਸ ਪ੍ਰੋਜੈਕਟ ਨੂੰ ਪਾਉਣਗੇ।
ਮੈਡਮ, ਅੱਜ ਦੇ ਪ੍ਰੋਜੈਕਟ ਬਾਰੇ ਦੱਸੋ, ਇਹਦਾ ਲੋਕਾਂ ਨੂੰ, ਆਮ ਲੋਕਾਂ ਨੂੰ ਕੀ ਫਾਇਦਾ?
ਦੇਖੋ ਜੀ, ਇਹ ਇਹ ਪ੍ਰੋਜੈਕਟ ਹੈ ਹੀ ਆਮ ਲੋਕਾਂ ਦੇ ਲਈ। ਇਹਦੇ ਚ ਸਾਡੇ MLA Bathinda urban ਜਗਰੂਪ ਗਿੱਲ sir, DC Shaukat Ahmad ਪਰੇ ਔਰ ਸਾਡੀ ਟੀਮ ਨੇ ਕਾਫੀ ਵਾਰ ਸਾਡੇ ਡਿਸਕਸ਼ਨਸ ਹੋਈਆਂ ਕਿ ਜੋ ਸਾਡਾ ਸਟਰੀਟ ਲੈਵਲ ਕ੍ਰਾਈਮ ਜਿਹੜਾ ਆਮ ਨਾਗਰਿਕ ਨੂੰ ਅਫੈਕਟ ਕਰਦਾ ਹੈ, ਅਸੀਂ ਉਹਦੀ ਸੈਂਸ ਆਫ ਕੌਨਫੀਡੈਂਸ ਪਬਲਿਕ ਚ ਲਿਆਉਣ ਲਈ ਇਹਨਾਂ ਏਰੀਆਜ਼ ਨੂੰ, ਜਿਵੇਂ ਕਿ ਅੱਜ ਤੁਹਾਨੂੰ ਬਾਰ-ਬਾਰ ਇੱਥੇ ਫੰਕਸ਼ਨ 'ਚ ਵੀ ਦੱਸਿਆ ਗਿਆ ਕਿ ਜਿਹੜੇ ਆਪਣੇ ਇਸ ਬਠਿੰਡਾ ਸ਼ਹਿਰੀ ਇਲਾਕੇ ਦੇ ਅਸੀਂ ਪੁਰਾਣੇ ਕ੍ਰਾਈਮ ਗ੍ਰਾਫ ਨੂੰ ਸਾਰਾ ਟਰੈਕ ਕੀਤਾ ਔਰ ਦੇਖਿਆ ਕਿ ਇਹ ਜਿਹੜੇ ਚਾਰ ਮੇਨ ਏਰੀਆਜ਼ ਹੈ ਜਿੱਥੋਂ ਕ੍ਰਿਮੀਨਲ ਜ਼ਿਆਦਾ ਐਂਟਰੀ ਐਗਜ਼ਿਟ ਹੁੰਦਾ ਹੈ, ਉਹਨਾਂ ਏਰੀਆਜ਼ ਨੂੰ ਅਸੀਂ ਪਲੱਗ ਕਰਨ ਲਈ ਇੱਥੇ ਚਾਰ ਪਿਕੇਟਸ ਆਈਡੈਂਟੀਫਾਈ ਕਰਕੇ ਅੱਜ ਇੰਸਟਾਲ ਕੀਤੇ ਹੈਗੇ। ਇੱਕ ਏਰੀਆ ਜਿੱਥੇ ਅਸੀਂ ਖੜੇ ਆ, ਗੁਰੂਕੁਲ ਰੋਡ ਹੋ ਗਿਆ, ਤੋਬਿਆਨਾ ਏਰੀਆ ਹੋ ਗਿਆ, ਫਿਰ ਰੇਲਵੇ ਕਾਲੋਨੀ ਜਿੱਥੇ ਹੈਗੀ ਹੈ ਤੇ ਤੀਸਰਾ ਆਪਣਾ ਤੋਬਿਆਨਾ ਹੋ ਗਿਆ, ਤੇ ਤੀਸਰਾ ਆਪਣਾ ਸੰਤਪੁਰਾ, ਔਰ ਇੱਕ ਅਸੀਂ ਬਹਿਮਨਪੁਰ ਏਰੀਆ 'ਚ ਹਾਈਟੈਕ ਨਾਕਾ ਵੀ ਇਸਟੈਬਲਿਸ਼ ਕੀਤਾ ਜਿੱਥੇ ਸਾਡੇ ਸੀਸੀਟੀਵੀ ਕੈਮਰਾਜ਼ ਵੀ ਲੱਗੇ। ਸੋ ਇੱਥੇ ਸਾਡੀ ਜਿਹੜੀ ਪੀਸੀਆਰ ਦੀ ਟੀਮ ਆਲਰੇਡੀ ਬੜਾ ਵਧੀਆ ਕੰਮ ਕਰ ਰਹੀਆਂ ਸੀਗੀਆਂ, ਉਹਨਾਂ ਦੀ ਟੀਮਸ ਦਾ ਕਾਈਂਡ ਆਫ ਹਾਲਟਿੰਗ ਪੁਆਇੰਟ ਹੋਏਗਾ ਜਿੱਥੇ ਇਹ ਸਟਰੀਟ ਲੈਵਲ ਕ੍ਰਾਈਮ ਜਿਵੇਂ ਸਨੈਚਿੰਗ ਹੋ ਗਈ, ਕੋਈ ਮੋਬਾਈਲ, ਕੋਈ ਪਰਸ ਸਨੈਚ ਹੋ ਗਿਆ ਜਾਂ ਕੋਈ ਪੈਟੀ ਲੈਵਲ ਦਾ ਡਰੱਗਸ ਦੀ ਕੋਈ ਸੇਲ ਹੁੰਦੀ ਹੈ, ਇਹਨਾਂ ਸਾਰੇ ਕ੍ਰਾਈਮਸ ਨੂੰ ਠੱਲ ਪਾਉਣ ਲਈ ਇਹਨਾਂ ਨੂੰ ਯੂਟਿਲਾਈਜ਼ ਕੀਤਾ ਜਾਏਗਾ। ਔਰ ਸੌਰੀ, ਮੁਲਾਜ਼ਮ ਜੀ ਜਿਹੜੇ ਪੀਸੀਆਰ ਵਾਲੇ ਹੈਗੇ ਉਹਨਾਂ ਨੂੰ ਹੀ ਅਸੀਂ ਨਫਰੀ ਯੂਜ਼ ਕਰਾਂਗੇ। ਉਹਨਾਂ ਦੀ ਹਾਲਟਿੰਗ ਲਈ ਹੀ ਇਹ ਪਿਕੇਟਸ ਬਣਾਏ ਗਏ ਆ, ਜਿਹੜੇ ਜਿਵੇਂ ਕਿ ਕੋਈ ਪੁਲਿਸ ਪੋਸਟ ਪਹਿਲਾਂ ਹੁੰਦੀ ਸੀ, ਉਹਨਾਂ ਦਾ ਨਿਊ ਅਪਡੇਟਡ ਵਰਜ਼ਨ ਕਹਿ ਲਓ। ਸੋ ਪੁਲਿਸ ਸਾਡੀ ਕੋਈ ਇਹਦੇ ਚ ਨਵੀਂ ਨਹੀਂ ਹੈ, ਬਟ ਉਹਨਾਂ ਦੇ ਏਰੀਆਜ਼ ਈਅਰ ਮਾਰਕ ਹੋ ਗਏ ਜਿੱਥੇ ਉਹ ਸਟੇਸ਼ਨ ਹੋਣਗੇ। ਸੋ ਇਹ ਪਬਲਿਕ ਦੀ ਜਿਹੜੀ ਸਪੈਸ਼ਲੀ ਐਮਐਲਏ ਸਾਹਿਬ ਨੂੰ ਬਹੁਤ ਗਰਾਊਂਡ ਲੈਵਲ ਫੀਡਬੈਕ ਮਿਲਦੀ ਰਹੀ, ਉਹਨਾਂ ਨੇ ਸਾਡੇ ਨਾਲ ਸ਼ੇਅਰ ਕੀਤੀ ਤਾਂ ਅਸੀਂ ਉਹਨੂੰ ਹੀ ਐਗਜ਼ੀਕਿਊਟ ਕੀਤਾ। ਇਸ ਦੇ ਨਾਲ ਨਾਲ ਜਿਵੇਂ ਕਿ ਅਸੀਂ ਦੱਸਿਆ ਕਿ ਅਸੀਂ ਆਪਣੇ ਬਠਿੰਡਾ ਸ਼ਹਿਰ 'ਚ thanks to DC ਸਾਹਿਬ ਨੇ ਬਹੁਤ ਸਾਨੂੰ ਪ੍ਰੋਐਕਟਿਵਲੀ ਔਰ ਐਮਐਲਏ ਸਾਹਿਬ ਨੇ ਜੋ ਸੁਜੈਸ਼ਨ ਦਿੱਤੀਆਂ, ਉੱਥੇ ਅਸੀਂ ਇਦਾਂ ਦੇ ਤੀਹ ਪੁਆਇੰਟ ਆਪਣੇ ਬਠਿੰਡਾ ਸ਼ਹਿਰੀ ਏਰੀਆ ਦੇ ਆਇਡੈਂਟੀਫਾਈ ਕੀਤੇ ਜਿੱਥੇ ਅਸੀਂ ਹਾਈ ਕੁਆਲਿਟੀ ਦੇ ਕੈਮਰੇ ਲਾਉਣ ਵਾਲੇ ਆ thanks to government funding. ਤੇ ਉਸ ਤੋਂ ਬਾਅਦ ਅੱਜ ਅਸੀਂ ਮੌਕੇ ਤੇ ਹੀ ਐਮਐਲਏ ਸਾਹਿਬ ਨੂੰ ਰਿਕੁਐਸਟ ਕਰਕੇ ਔਰ ਡੀਸੀ ਸਾਹਿਬ ਨੇ ਵੀ ਹਾਮੀ ਭਰੀ ਹੈ ਕਿ ਅਸੀਂ ਪੰਜਾਹ ਲੱਖ ਹੋਰ ਫੰਡਸ ਇਹਨਾਂ ਤੋਂ ਲੈ ਕੇ ਹੋਰ ਆਪਣੇ ਸ਼ਹਿਰੀ ਏਰੀਆ ਦੇ ਕੋਸ਼ਿਸ਼ ਕਰਾਂਗੇ ਕਿ ਸਾਰਾ ਹੀ ਏਰੀਆ ਜਿਹੜਾ ਸੈਂਸਿਟਿਵ ਐਂਟਰੀ ਐਗਜ਼ਿਟ ਪੁਆਇੰਟਸ ਹੈ, ਉਹਨਾਂ ਨੂੰ ਅਸੀਂ ਕੈਮਰੇ ਤੋਂ ਕਵਰ ਕਰ ਲਈਏ ਔਰ ਇਹਦੀ ਸਾਰੀ ਜਿਹੜੀ ਕੈਮਰੇ ਦੀ ਫੁਟੇਜ ਹੈ, ਉਹ ਸਾਡੇ ਪੁਲਿਸ ਕੰਟਰੋਲ ਰੂਮ 'ਚ ਅ, ਜਾਏਗੀ, ਜਿੱਥੇ ਸਾਡੀ ਟੀਮ ਆਲਰੇਡੀ ਬੈਠੀ ਹੈ ਤੇ ਉੱਥੇ ਇਹਨੂੰ ਵਾਚ ਕੀਤਾ ਜਾਏਗਾ।
ਮੈਮ, ਟ੍ਰੈਫਿਕ ਟ੍ਰੈਫਿਕ ਬੜੀ ਵੱਡੀ ਸਮੱਸਿਆ ਜੀ, ਖਾਸ ਕਰਕੇ ਅਹ ਜਿਹੜਾ ਰੇਲਵੇ ਸਟੇਸ਼ਨ ਦਾ ਏਰੀਆ, ਉੱਥੇ ਈ ਰਿਕਸ਼ਾ ਇੰਨੇ ਕੁ ਜ਼ਿਆਦਾ ਹੁੰਦੇ ਨੇ ਕਿ
ਮੈਡਮ ਮੈਡਮ ਜਿਹੜਾ
ਦੇਖੋ ਜੀ, ਅੱਜ ਜਿਹੜਾ ਸਾਡਾ ਫੰਕਸ਼ਨ ਹੈ ਉਹ ਪਿਕਟਸ ਲਈ ਸੀਗਾ, ਬਟ ਟ੍ਰੈਫਿਕ ਦੀ ਅਸੀਂ ਕੁਝ ਹੋਰ ਵੀ ਮੈਨ ਪਾਵਰ ਥੋੜੀ ਔਗਮੈਂਟ ਕਰ ਰਹੇ ਹਾਂ।
ਲੰਘਣਾ ਵੀ ਮੁਸ਼ਕਿਲ ਆ ਉੱਥੋਂ।
ਪਿੱਛੇ ਸਾਡੀ ਕੁਝ ਕੁਝ ਇੱਦਾਂ ਦੀ ਡਿਊਟੀਆਂ ਆਈਆਂ ਜਿਹਦੇ 'ਚ ਮੈਨ ਪਾਵਰ ਜਾਂਦੀ ਰਹੀ, ਬਟ ਅਸੀਂ ਰੂਟੀਨ 'ਚ ਸਾਨੂੰ ਟ੍ਰੈਫਿਕ ਦੀ ਜੋ ਵੀ ਕੰਪਲੇਂਟਸ ਆਉਂਦੀਆਂ, ਅਸੀਂ ਕੋਸ਼ਿਸ਼ ਕਰ ਰਹੇ ਕਿ ਉਹਦੀ ਵੀ ਠੱਲ ਪਾਈਏ। ਬਟ ਅੱਜ ਸਾਡਾ ਜਿਹੜਾ ਪ੍ਰੋਗਰਾਮ ਸੀਗਾ ਉਹ ਪਿਕਟਸ ਦੀ ਲਾਂਚ ਦਾ ਸੀ।
ਮੈਡਮ ਮੈਡਮ ਇੱਥੇ ਬਹੁਤ ਦੇਰ ਤੋਂ ਚੌਂਕੀ ਦੀ ਜਿਹੜੀ ਆ ਮੰਗ ਸੀਗੀ ਕਿ ਵੀ ਇਸ ਏਰੀਆ ਦੇ ਵਿੱਚ ਇੱਕ ਚੌਕੀ ਬਣੇ, ਪੁਲਿਸ ਚੌਕੀ, ਕਿਉਂਕਿ ਏਰੀਆ ਬਹੁਤ ਵੱਡਾ ਹੋ ਗਿਆ ਜੀ ਤੇ ਲੋਕ ਜੇ ਥਾਣੇ ਜਾਂਦੇ ਨੇ ਤਾਂ ਇੱਥੋਂ ਥਾਣਾ ਤਿੰਨ ਚਾਰ ਕਿਲੋਮੀਟਰ ਪੈ ਜਾਂਦਾ ਜੀ ਔਰ ਉਹਦਾ ਵੀ ਸਾਰਾ ਰਸਤਾ ਟੁੱਟਿਆ ਹੋਇਆ ਹੈ।
ਅੱਛਾ ਜੀ। ਚੌਂਕੀ ਦੀ ਜੀ ਜੋ ਅ, ਇਸ ਤਰ੍ਹਾਂ ਸਿੱਧਾ ਨਹੀਂ ਬਣਦੀ ਹੈ, ਇਹਨਾਂ ਦਾ ਪੂਰਾ ਪ੍ਰੋਸੀਜਰ ਹੁੰਦਾ, ਬਟ ਜਿਸ ਤਰ੍ਹਾਂ ਦੀ ਡਿਮਾਂਡ ਹੈ ਤਾਂ ਅਸੀਂ ਲੈ ਕੇ ਏਰੀਆ ਦਾ ਸਾਰੀ ਪੋਪੂਲੇਸ਼ਨ ਸਾਰਾ ਕੁਝ ਲੈ ਕੇ ਭੇਜਣਾ ਪੈਂਦਾ ਸਰਕਾਰ ਨੂੰ, ਫਿਰ ਉਹਦੀ ਨੋਟੀਫਿਕੇਸ਼ਨ ਹੁੰਦੀ ਹੈ। ਬਟ ਜਿਸ ਤਰ੍ਹਾਂ ਦੀ ਡਿਮਾਂਡ ਚੱਲ ਰਹੀ ਹੈ ਤਾਂ ਮੈਂ ਪਤਾ ਕਰ ਲੂੰਗੀ, ਕੀ ਪਤਾ ਕੋਈ ਸਾਡੇ ਕੋਲ ਕੋਰਸਪੋਂਡੈਂਸ ਹੋਏ, ਫਿਰ ਵੀਲ ਐਕਟ ਅਕੋਰਡਿੰਗ।
Thank you. ਪਹਿਲਾਂ ਲਿਖ ਕੇ ਭੇਜ।
Thank you. ਲੱਭੇ ਹੈ ਜਿੱਥੇ ਅਸੀਂ ਪਿਕਟਸ ਇੰਸਟਾਲ ਕੀਤੇ, ਜਿੱਥੇ ਸਾਡੀ ਜਿਹੜੀ ਪੀਸੀਆਰ ਦੀ ਟੀਮਾਂ ਹੈ ਉਹਨਾਂ ਦੀ ਹਾਲਟ ਪੁਆਇੰਟ ਬਣੇਗਾ ਤੇ ਉਹਨਾਂ ਦਾ ਉੱਥੇ ਬੈਠਣ ਲਈ ਤੇ ਬਾਕੀ ਸਾਰੀ ਫੈਸਿਲਿਟੀਆਂ ਦਿੱਤੀ ਜਾਣਗੀ, ਜੋ ਕਾਈਂਡ ਆਫ ਮਿਨੀ ਪੋਸਟ ਦੀ ਤਰ੍ਹਾਂ ਨਜ਼ਰ ਆਏਗਾ। ਇਸ ਦੇ ਨਾਲ ਅਸੀਂ ਇੱਕ ਨਵਾਂ ਆਪਣਾ ਹਾਈਟੈਕ ਨਾਕਾ ਵੀ ਡਾਇਮੰਡ ਪੁਲ ਏਰੀਆ 'ਚ ਆਈਡੈਂਟੀਫਾਈ ਕੀਤਾ, ਜਿੱਥੇ ਅਸੀਂ ਸੀਸੀਟੀਵੀ ਕੈਮਰਾ ਵੀ ਲਾਏ। ਤੇ ਇਸ ਦੇ ਨਾਲ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਅਸੀਂ ਐਮਐਲਏ ਸਾਹਿਬ ਦੇ ਨਾਲ ਸਲਾਹ ਮਸ਼ਵਰਾ ਕਰਕੇ ਤੇ ਆਪਣੇ ਜਿਹੜੇ ਮੇਨ ਸ਼ਹਿਰ ਦੇ ਇੰਪੋਰਟੈਂਟ ਐਂਟਰੀ ਐਗਜ਼ਿਟ ਪੁਆਇੰਟ ਹੈ, ਉਹਨਾਂ ਨੂੰ ਆਈਡੈਂਟੀਫਾਈ ਕਰਕੇ ਅਰਾਊਂਡ ਡੇਢ ਸੌ ਦੇ ਕਰੀਬ ਸੀਸੀਟੀਵੀ ਕੈਮਰਾਜ਼ ਦੀ ਲੋਕੇਸ਼ਨਸ ਆਈਡੈਂਟੀਫਾਈ ਕਰਕੇ ਪ੍ਰਪੋਜ਼ਲ ਭੇਜਿਆ ਡੀਸੀ ਸਾਹਿਬ ਨੂੰ ਔਰ ਕਮਿਸ਼ਨਰ ਐਮਸੀ ਬਠਿੰਡਾ ਨੂੰ। ਇਹਦੇ ਚ ਅਰਾਊਂਡ ਤਿਰਾਸੀ ਲੱਖ ਦਾ ਜਿਹੜਾ ਪ੍ਰਪੋਜ਼ਲ ਅਸੀਂ ਪਲਾਨ ਕੀਤਾ ਹੈ, ਜੋ ਸਾਨੂੰ ਬਹੁਤ ਜਲਦੀ ਅਪਰੂਵ ਹੋਣ ਵਾਲਾ ਹੈ। ਤੇ ਅਸੀਂ ਇਹ ਸਾਰੇ ਕੈਮਰੇ ਵੀ ਆਪਣੇ ਜਿਹੜੇ ਸ਼ਹਿਰੀ ਏਰੀਆ ਦੇ ਇੰਪੋਰਟੈਂਟ ਪੁਆਇੰਟਸ ਹੈ, ਉੱਥੇ ਬਹੁਤ ਜਲਦੀ ਹੀ ਇੰਸਟਾਲ ਕਰਾਂਗੇ, ਜਿਸ ਦੇ ਨਾਲ ਸਾਡਾ ਜਿਹੜਾ ਸਟਰੀਟ ਲੈਵਲ ਦਾ ਕ੍ਰਾਈਮ ਹੈ, ਉਹਦੇ ਉਹਨੂੰ ਟਰੇਸ ਕਰਨ ਲਈ ਤੇ ਉਹਨੂੰ ਪ੍ਰੀਵੈਂਟ ਕਰਨ ਲਈ, ਉਹਨੂੰ ਠੱਲ ਪਾਉਣ ਲਈ ਬਹੁਤ ਜ਼ਿਆਦਾ ਸਾਨੂੰ ਉਹਦਾ ਸਹਿਯੋਗ ਮਿਲੇਗਾ। ਸੋ ਮੈਨੂੰ ਬੜੀ ਖੁਸ਼ੀ ਹੈ ਕਿ ਫਾਈਨਲੀ ਅਸੀਂ ਆਪਣਾ ਜਿਹੜਾ
ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਹੈ, ਉਹਨਾਂ ਦੇ ਵੱਲੋਂ ਚਾਰ ਇਹੋ ਜਿਹੇ ਏਰੀਆਜ਼ ਜਿੱਥੇ ਕਿ ਕਈ ਵਾਰ ਸਾਨੂੰ ਜਿਹੜੇ ਹੈਗੀ ਆ ਪਬਲਿਕ ਆਉਂਦੀ ਸੀਗੀ, ਇੱਕ ਕਿ ਇੱਥੇ ਕੰਪਲੇਂਟਸ ਆਉਂਦੀਆਂ ਸੀਗੀਆਂ ਕਿ ਉੱਥੇ ਕੁਝ ਸ਼ਰਾਰਤੀ ਅਨਸਰ ਜਿਹੜੇ ਹੈਗੇ ਉਸ ਏਰੀਆ ਵਿੱਚ ਘੁੰਮਦੇ ਨੇ, ਇਸ਼ੂਜ਼ ਅਰਾਈਜ਼ ਹੁੰਦੇ ਨੇ ਉੱਥੇ, ਭਾਵੇਂ ਉਹ ਡਰੱਗਸ ਦੇ ਮਾਮਲੇ ਵਿੱਚ ਹੋਏ, ਭਾਵੇਂ ਸਨੈਚਿੰਗਸ ਦੇ ਇਸ਼ੂਜ਼ ਹੋਣ, ਤੇ ਉਹਦੇ ਉਹਨੂੰ ਧਿਆਨ ਵਿੱਚ ਰੱਖਦੇ ਹੋਏ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਚਾਰ ਇਹੋ ਜਿਹੇ ਏਰੀਆਜ਼ ਨੂੰ ਆਈਡੈਂਟੀਫਾਈ ਕਰਕੇ ਆਪਾਂ ਪਿਕਟਸ ਜਿਹੜਾ ਹੈਗਾ ਉੱਥੇ ਨਵਾਂ ਇੱਕ ਕਨਸੈਪਟ ਜਿਹੜਾ ਹੈਗਾ ਉੱਥੇ ਆਪਾਂ ਲਾਗੂ ਕਰ ਰਹੇ ਹਾਂ, ਜਿਹੜੇ ਛੋਟੇ ਏਰੀਆਜ਼ ਨੂੰ ਆਪਾਂ ਉੱਥੇ ਫੈਸਿਲਿਟੀ ਕ੍ਰੀਏਟ ਕਰਦੇ ਹੋਏ ਉੱਥੇ ਵੀ ਆਪਾਂ ਪੁਲਿਸ ਦੀ ਜਿਹੜੀ ਸੌਰਟ ਆਫ ਮਿਨੀ ਚੌਕੀ ਟਾਈਪ ਦਾ ਉੱਥੇ ਆਪਾਂ ਬਣਾ ਰਹੇ ਹਾਂ। ਤੇ ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ, ਇੱਕ ਬਹੁਤ ਵਧੀਆ ਕਦਮ ਹੈ। ਸਿਟੀਜ਼ਨਸ ਨੂੰ ਜਿਹੜਾ ਇੱਕ ਸੇਫਟੀ ਤੇ ਉਹਨਾਂ ਨੂੰ ਸੇਫ ਫੀਲ ਕਰਾਉਣਾ ਜਿਹੜਾ ਹੈਗਾ ਉਹ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈਗੀ ਹੈ ਤੇ ਉਸ ਦੀ ਤਰਫ ਇੱਕ ਬਹੁਤ ਵਧੀਆ ਪਹਿਲ ਹੈਗੀ ਹੈ, ਇੱਕ ਵਧੀਆ ਕਦਮ ਹੈ। ਇਹਦੇ ਨਾਲ ਨਾਲ ਬਾਕੀ ਹੋਰ ਜਿਹੜੇ ਏਰੀਆਜ਼ ਨੇ ਉਹਨਾਂ ਨੂੰ ਵੀ ਆਪਾਂ ਜਿਹੜਾ ਪੁਲਿਸ ਦੀ ਤਰਫੋਂ ਜਿਸ ਤਰੀਕੇ ਨਾਲ ਆਈਡੈਂਟੀਫਾਈ ਕੀਤੇ ਗਏ ਨੇ ਬਹੁਤ ਸਾਰੀ ਲੋਕੇਸ਼ਨਸ, ਉਹਨਾਂ ਨੂੰ ਵੀ ਆਪਾਂ ਪਲਾਨ ਕਰ ਰਹੇ ਹਾਂ ਕਿ ਉਹਨਾਂ ਨੂੰ ਸੀਸੀਟੀਵੀ ਕਵਰੇਜ ਦੇ ਥਰੂ ਆਪਾਂ ਕਵਰ ਕਰਦੇ ਹੋਏ ਇੱਕ ਸੈਂਟਰਲ ਮੋਨੀਟਰਿੰਗ ਕੰਟਰੋਲ ਰੂਮ ਵੀ ਜਿਹੜਾ ਹੈਗਾ ਉਹ ਵੀ ਐਸਟੈਬਲਿਸ਼ ਕਰ ਰਹੇ ਹਾਂ। ਤੇ ਮੈਂ ਸਮਝਦਾ ਕਿ ਇਸ ਦੇ ਨਾਲ ਜਿਹੜਾ ਹੈਗਾ ਪਬਲਿਕ ਨੂੰ ਇੱਕ ਬਹੁਤ ਵੱਡੀ ਰਾਹਤ ਵੀ ਮਿਲੇਗੀ ਤੇ ਨਾਲ ਹੀ ਉਹਨਾਂ ਨੂੰ ਇੱਕ ਜਿਹੜਾ ਸੈਂਸ ਆਫ ਸਿਕਿਉਰਿਟੀ ਹੈ ਉਹ ਵੀ ਵਧੇਗਾ। ਤੇ ਮੈਂ ਵਧਾਈ ਦੇਣਾ ਚਾਹਾਂਗਾ ਐਸਐਸਪੀ ਮੈਡਮ ਤੇ ਉਹਨਾਂ ਦੀ ਸਾਰੀ ਟੀਮ ਨੂੰ ਕਿ ਇੱਕ ਚੰਗਾ ਉਪਰਾਲਾ ਹੈ ਤੇ ਇਸ ਤਰੀਕੇ ਦੇ ਉਪਰਾਲੇ ਜਿਹੜੇ ਹੈਗੇ ਹੋਰ ਵੀ ਕੀਤੇ ਜਾਣ।
M L A Bathinda urban Jagrup Gill sir, D C Bathinda Shaukat Ahmed Paré, ਜਿੰਨੇ ਵੀ ਇੱਥੇ ਪੋਲੀਟੀਕਲ ਰਿਪਰੈਜ਼ੈਂਟੇਟਿਵਸ ਆਏ ਹੋਏ ਆ ਤੇ ਸਾਡੀ ਲੋਕਲ ਇੱਥੋਂ ਦੇ ਵਸਨੀਕ, ਤੁਹਾਡਾ ਸਾਰਿਆਂ ਦਾ ਬਠਿੰਡਾ ਪੁਲਿਸ ਵੱਲੋਂ ਮੈਂ ਐਸਐਸਪੀ ਬਠਿੰਡਾ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਅੱਜ ਸਾਡੇ ਸੱਦੇ ਤੇ ਸ਼ਾਰਟ ਨੋਟਿਸ ਤੇ ਆਏ ਹੋ। ਸਾਡੇ ਜਿਹੜੇ ਚਾਰ ਪਿਕੇਟਸ ਦੀ ਅੱਜ ਅਸੀਂ ਉਦਘਾਟਨ ਕਰਾਣਾ ਹੈ, ਕਰਾਇਆ ਹੈਗਾ ਐਮਐਲਏ ਸਾਹਿਬ ਤੋਂ। ਸੋ ਬਾਰ-ਬਾਰ ਤਾਂ ਮੈਂ ਰਿਪੀਟ ਨਹੀਂ ਕਰੂੰਗੀ, ਇਹੀ ਗੱਲਾਂ ਅਸੀਂ ਤੁਹਾਨੂੰ ਦੱਸ ਹੀ ਦਿੱਤੀਆਂ ਹੈ ਤੇ ਬੇਸਿਕਲੀ ਤਾਂ ਹੁਣ ਅਸੀਂ ਐਗਜ਼ੀਕਿਊਟ ਕਰਕੇ ਦੱਸਣਾ ਹੈ। ਜੋ ਇੱਥੇ ਮੈਂ ਬੇਸਿਕ ਕ੍ਰੈਡਿਟ ਦੇਣਾ ਚਾਹਾਂਗੀ, ਐਮਐਲਏ ਸਾਹਿਬ ਨੇ ਬਹੁਤ ਪੋਜ਼ਿਟਿਵਲੀ ਸਾਡੇ ਨਾਲ ਬੈਠ ਕੇ ਡਿਸਕਸ ਕੀਤਾ ਕਿ ਕਿਹੜੇ ਏਰੀਆਜ਼ 'ਚ ਸਾਨੂੰ ਜਿਹੜੀ ਸਾਡੀ ਲੋਕਲ ਪਬਲਿਕ ਹੈ ਉਹਨਾਂ ਨੂੰ ਇੱਕ ਸੈਂਸ ਆਫ ਸਿਕਿਉਰਿਟੀ the feeling ਕਿੱਥੇ ਕਿੱਥੇ ਸਾਨੂੰ ਸਭ ਤੋਂ ਪਹਿਲਾਂ ਫੋਕਸ ਕਰਨਾ ਚਾਹੀਦਾ। ਸੋ ਅਸੀਂ ਆਪਣੇ ਸ਼ਹਿਰੀ ਏਰੀਆ ਦਾ ਜਿਹੜਾ ਕ੍ਰਾਈਮ ਪੈਟਰਨ ਹੈ ਉਹਨੂੰ ਚੈੱਕ ਕੀਤਾ, ਉਹਦੇ 'ਚ ਪਤਾ ਲੱਗਿਆ ਕਿ ਜ਼ਿਆਦਾ ਸਟਰੀਟ ਕ੍ਰਾਈਮ ਜਿਸ ਏਰੀਆਜ਼ 'ਚ ਇੱਥੇ ਬਹੁਤ ਜ਼ਿਆਦਾ ਹੁੰਦੇ ਆ, ਉਹਨਾਂ ਦੇ ਅਸੀਂ ਮੇਨ ਚਾਰ ਪੁਆਇੰਟਸ ਆਈਡੈਂਟੀਫਾਈ ਕੀਤੇ। ਤੇ ਸਾਡੀ ਪੀਸੀਆਰ ਟੀਮਾਂ ਪਹਿਲਾਂ ਵੀ ਬਹੁਤ ਵਧੀਆ ਕੰਮ ਕਰਦੀਆਂ ਤੇ ਇੰਸਪੈਕਟਰ ਪਰਵਿੰਦਰ ਪੀਸੀਆਰ ਇੰਚਾਰਜ ਉਸ ਟਾਈਮ ਵੀ ਸੀਗੇ, ਹੁਣ ਤਾਂ ਐਸਐਚਓ ਕੋਤਵਾਲੀ ਵੀ ਹੈ। ਇਹਨਾਂ ਨਾਲ ਗੱਲਬਾਤ ਕਰਕੇ ਇਹ ਚਾਰ ਜਗ੍ਹਾ ਲੋਕੇਟ ਕੀਤੀਆਂ ਗਈਆਂ ਜਿਨ੍ਹਾਂ ਨੂੰ ਪਹਿਲਾਂ ਹੀ ਦੱਸ ਚੁੱਕੇ ਐਸਐਚਓ ਕੋਤਵਾਲੀ ਵੀ ਔਰ ਆਪਣੇ ਸਾਡੀ ਵੀਡੀਓਜ਼ 'ਚ ਵੀ ਤੁਸੀਂ ਦੇਖ ਲਏ। ਸੋ ਇਹਨਾਂ ਨੂੰ ਆਈਡੈਂਟੀਫਾਈ ਕਰਨ ਦਾ ਪਰਪਸ ਇਹੀ ਹੈ ਕਿ ਇੱਥੇ ਸਾਡੀ ਪੁਲਿਸ ਦੀ ਪ੍ਰੈਜ਼ੈਂਸ ਹੋਏ, ਸੋ that ਜਿਹੜੀ ਪਹਿਲਾਂ ਸਾਡੀ ਇੱਕ ਹਿਸਟਰੀ ਚੱਲੀ ਹੈ ਕਿ ਇੱਥੇ ਕਾਫੀ ਜ਼ਿਆਦਾ ਸਟਰੀਟ ਲੈਵਲ ਦੇ ਸਨੈਚਿੰਗਸ ਜਾਂ ਲੁੱਟ ਖੋਹ ਜਾਂ ਪੁਆਇੰਟ ਆਫ ਸੇਲ ਡਰੱਗਸ ਦੇ ਇਨਸੀਡੈਂਟ ਰਿਪੋਰਟ ਹੁੰਦੇ ਸੀ, ਉਹਦਾ ਅਸੀਂ ਗ੍ਰਾਫ ਬਹੁਤ ਥੱਲੇ ਲੈ ਕੇ ਆਈਏ ਔਰ ਪਬਲਿਕ ਨੂੰ ਇੱਥੇ feel sense of security feel ਹੋਏ ਕਿ ਇੱਥੇ ਪੁਲਿਸ ਦੀ ਪ੍ਰੈਜ਼ੈਂਸ ਹੈ ਔਰ ਸਾਡੀ ਪੁਲਿਸ ਇੱਕ ਫਰੈਂਡਲੀ ਵੇ ਨਾਲ ਵੀ ਕੰਮ ਕਰੇ, ਜਿਹੜੇ ਆਮ ਨਾਗਰਿਕ ਇੱਥੋਂ ਨਿਕਲਦੇ ਆ ਉਹਨਾਂ ਨੂੰ ਵੀ ਕੌਨਫੀਡੈਂਸ ਸਾਡੇ 'ਚ ਬਿਲਡ ਹੋਏ ਕਿ ਪੁਲਿਸ ਉੱਥੇ ਤੈਨਾਤ ਹੈ। ਬੇਸਿਕ ਪਰਪਸ ਇਹੀ ਹੈ। ਔਰ ਦੂਜੀ ਗੱਲ ਜਿਹੜੀ ਐਮਐਲਏ ਸਾਹਿਬ ਨੇ ਅਗੇਨ ਬਹੁਤ ਜ਼ਿਆਦਾ ਇਨੀਸ਼ੀਏਟਿਵ ਲੈ ਕੇ ਡੀਸੀ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਕਿ ਸਾਨੂੰ ਤਿਰਾਸੀ ਲੱਖ ਦਾ ਜਿਹੜਾ ਫੰਡਸ ਅਲਾਟ ਕਰਾਏ ਗਏ ਆ ਡੀਸੀ ਆਫਿਸ ਵੱਲੋਂ, ਉਹਦੇ 'ਚ ਮੈਂ ਸ਼ੌਕਤ ਅਹਿਮਦ ਜੀ ਦਾ ਵੀ thanks ਕਵਾਂਗੀ ਕਿ ਇਹਨਾਂ ਨੇ ਜਿੱਦਾਂ ਹੀ ਅਸੀਂ ਇਹਨਾਂ ਨੂੰ ਆਪਣਾ ਪ੍ਰਪੋਜ਼ਲ ਭੇਜਿਆ, ਇਹਨਾਂ ਨੇ ਪਹਿਲ ਦੇ ਆਧਾਰ ਤੇ ਸਾਡਾ ਅਪਰੂਵ ਕਰਾਇਆ। ਉਹਦੀ ਸਾਡੀ ਜ਼ਿਲ੍ਹੇ ਦੀ ਕਮੇਟੀ ਵੀ ਬਣ ਚੁੱਕੀ ਹੈ ਤੇ ਇਹਦੇ 'ਚ ਸਾਡੇ local S P city, D S P city one, S H O ਕੋਤਵਾਲੀ, ਇਹੀ ਲੋਕ ਮੇਨ ਮੈਂਬਰਸ ਹੈ ਤੇ ਇਹਨਾਂ ਨੇ ਕੰਮ ਵੀ ਸ਼ੁਰੂ ਕਰਤਾ ਹੈ। ਤੇ ਜਿਹੜੇ ਸਾਡੇ ਸ਼ਹਿਰ ਦੇ ਮੇਨ ਏਰੀਆਜ਼ ਅਸੀਂ ਪੈਂਤੀ ਇੱਦਾਂ ਦੇ ਸਪੌਟਸ ਆਈਡੈਂਟੀਫਾਈ ਕੀਤੇ ਹੈ ਜਿੱਥੇ ਜੇ ਕੋਈ ਕ੍ਰਾਈਮ ਕਰਕੇ ਕ੍ਰਿਮੀਨਲ ਨਿਕਲਦਾ ਹੈ, ਉਹਦੇ ਜਿਹੜੇ main main entry exit areas ਹੈ, ਉਹਨਾਂ ਨੂੰ ਅਸੀਂ ਆਇਡੈਂਟੀਫਾਈ ਕੀਤਾ ਹੈ ਤੇ ਬਹੁਤ ਜਲਦ ਉਹ ਕੈਮਰਾਜ਼ ਵੀ ਸਾਡੇ ਇੰਸਟਾਲ ਹੋਣੇ ਸ਼ੁਰੂ ਹੋ ਜਾਣਗੇ ਤੇ ਜਲਦ ਅਸੀਂ ਤੁਹਾਨੂੰ ਉਹਦੀ ਵੀ ਇਨੌਗਰੇਸ਼ਨ, ਕਿਉਂਕਿ ਉਹਦੀ ਅਸੀਂ ਜਿਹੜੀ ਵਿਊਇੰਗ ਹੈ ਆਪਣੀ ਪੁਲਿਸ ਕੰਟਰੋਲ ਰੂਮ ਨਾਲ ਸੈਂਟਰਲੀ ਲੋਕੇਟ ਕਰਾਂਗੇ। ਸੋ ਬਹੁਤ ਜਲਦੀ ਅਸੀਂ ਉਹ ਵਾਲਾ ਫੰਕਸ਼ਨ ਵੀ ਕਰਾਂਗੇ ਜਦੋਂ ਸਾਡਾ ਇਹ ਕੰਮ ਪੂਰਾ ਨੇਪਰੇ ਚੜ੍ਹ ਜਾਂਦਾ ਹੈ। ਸੋ ਇਹੀ ਸਾਡੀ ਛੋਟੀ ਛੋਟੀ ਕੁਛ ਨਾ ਕੁਛ ਅਸੀਂ ਕਰਦੇ ਰਵਾਂਗੇ, ਸੋ that ਤੁਹਾਨੂੰ ਵੀ ਲੱਗੇ ਕਿ ਜਿਹੜੀ ਅ, ਬਠਿੰਡਾ administration along with local M L A Bathinda urban ਹੈਗੇ, ਅਸੀਂ ਸਾਰੇ ਇਸ ਕੰਮ 'ਚ ਬੇਸਿਕਲੀ ਤੁਹਾਡੀ ਸਿਟੀਜ਼ਨਸ ਲਈ ਹੀ, ਸਿਟੀਜ਼ਨ ਸੈਂਟਰਿਕ ਹੀ ਸਾਰੀ ਅ, ਸਾਡੇ ਵੱਖ-ਵੱਖ ਉਪਰਾਲੇ ਚੱਲ ਰਹੇ। So it is a good start ਕਿ ਸਾਡਾ ਬੜੀ ਜਲਦੀ ਐਗਜ਼ੀਕਿਊਟ ਹੋ ਗਿਆ। ਹੁਣ ਅੱਗੇ ਜਦੋਂ ਇੱਥੇ ਪੁਲਿਸ ਤੈਨਾਤ ਹੋਏਗੀ, ਉਹਦੇ ਬਾਅਦ ਹੀ ਤੁਹਾਡਾ ਰਿਵਿਊ ਅਸੀਂ ਮੈਂ ਪ੍ਰੈਫਰ ਕਰਾਂਗੀ ਲੈਣਾ ਕਿ ਇਹ ਸਕਸੈਸਫੁਲ ਹੈ ਜਾਂ ਨਹੀਂ। Thank you so much.
S P Sahib, M C ਸਾਹਿਬਾਨ ਤੇ ਸ਼ਹਿਰ ਦੇ ਵਸਨੀਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਗੁੱਡ ਈਵਨਿੰਗ। ਤੇ ਮੈਨੂੰ ਲੱਗਦਾ ਕਿ ਆਪਾਂ ਪਹਿਲਾਂ ਵੀਡੀਓ ਜਿਹੜੀ ਹੈਗੀ ਹੈ ਉਹ ਚਲਾ ਲਈ, ਉਹਦੇ ਵਿੱਚ ਇਸ ਉਪਰਾਲੇ ਦੇ ਬਾਰੇ ਜਿਹੜੀ ਹੈਗੀ ਹੈ ਪਹਿਲਾਂ ਹੀ ਆਪਾਂ ਆਪਣੇ ਵਿਚਾਰ ਦੱਸ ਚੁੱਕੇ ਨੇ, ਪਰ ਮੈਂ ਫਿਰ ਵੀ ਦੱਸਣਾ ਚਾਹਾਂਗਾ ਕਿ ਐਮਐਲਏ ਸਾਹਿਬ ਜਿਹੜਾ ਹੈਗਾ, ਇੱਕ ਡੇਢ ਸਾਲ ਪਹਿਲਾਂ ਆਪਾਂ ਇੱਥੇ ਦਫ਼ਤਰ ਵਿੱਚ ਆ ਕੇ ਇੱਕ ਵਾਰ ਗੱਲ ਹੋਈ ਸੀ ਕਿ ਸਾਨੂੰ ਜਿਹੜੀ ਪੁਲਿਸ ਪ੍ਰੈਜ਼ੈਂਸ ਹੈ, ਵਿਜ਼ਿਬਿਲਿਟੀ ਹੈ, ਉਹ ਵਧਾਉਣ ਦੀ ਲੋੜ ਹੈ, ਖਾਸ ਕਰ ਉਹਨਾਂ ਏਰੀਆਜ਼ ਵਿੱਚ ਜਿੱਥੇ ਅਹ, ਕਿ ਸਿਟੀ ਦਾ ਗਰੋਥ ਹੋ ਗਈ ਜਾਂ ਫਿਰ ਸਲਮਸ ਡਿਵੈਲਪ ਹੋ ਗਏ ਔਰ ਉਹਨਾਂ ਏਰੀਆਜ਼ ਵਿੱਚ ਬਹੁਤ ਉਹ- ਜਾਂ ਉਹਨਾਂ ਦੇ ਆਲੇ ਦੁਆਲੇ ਕਾਫੀ ਹੱਦ ਤੱਕ ਅ, ਜਿਹੜਾ ਸਟਰੀਟ ਕ੍ਰਾਈਮ ਹੈ ਉਹ ਹੁੰਦਾ ਤੇ ਉੱਥੇ ਜਿਹੜੀ ਹੈਗੀ ਹੈ ਪੁਲਿਸ ਦੀ ਪ੍ਰੈਜ਼ੈਂਸ ਨਹੀਂ ਦਿਸਦੀ। ਤੇ ਉਹਦੇ ਬਾਅਦ ਫਿਰ ਐਮਐਲਏ ਸਾਹਿਬ ਨੇ ਕਾਫੀ ਇਹਨੂੰ ਪੁਸ਼ ਕਰਕੇ ਤੇ ਐਸਐਸਪੀ ਮੈਡਮ ਦੇ ਨਾਲ ਵੀ ਟੇਕ ਅਪ ਕੀਤਾ ਤੇ ਫਾਈਨਲੀ ਤੁਸੀਂ ਦੇਖ ਰਹੇ ਹੋ ਅੱਜ ਜਿਹੜਾ ਇਹ ਚਾਰ ਪਿਕਟਸ ਜਿਹੜੀ ਹੈਗੀ ਇਹਨਾਂ ਦਾ ਇਨੌਗਰੇਸ਼ਨ ਹੋ ਰਿਹਾ ਹੈ। ਅ, ਆਮ ਹੀ ਆਪਾਂ ਇਹ ਦੇਖੀਏ ਕਿ ਅ, ਜਿਹੜਾ ਪਹਿਲਾਂ ਵੀ ਆਪਾਂ ਕੋਸ਼ਿਸ਼ ਕੀਤੀ ਸੀ ਕਿ ਜਿਹਨੇ ਆਪਣੇ ਚੌਕਸ ਨੇ ਜਾਂ ਬਾਕੀ ਸਾਰੇ ਏਰੀਆਜ਼ ਨੇ, ਉੱਥੇ ਪੁਲਿਸ ਦੀ ਪ੍ਰੈਜ਼ੈਂਸ ਨੂੰ ਵਧਾਈਏ, ਪਰ ਫਿਰ ਇਹਦੇ ਵਿੱਚ ਲਿਮਿਟੇਸ਼ਨਸ ਵੀ ਨੇ। ਤੁਸੀਂ ਵੀ ਸਮਝ ਸਕਦੇ ਹੋ ਕਿ ਅ, ਜਿਵੇਂ ਜਿਵੇਂ ਸ਼ਹਿਰ ਅੱਗੇ ਵੱਧਦਾ ਹੈ, ਉਹਦੇ ਹਿਸਾਬ ਨਾਲ ਜਿਹੜੀ ਹੈਗੀ ਹੈ ਪੁਲਿਸ ਦੀ ਫੋਰਸ ਨਹੀਂ ਵੱਧਦੀ, ਕਿਉਂਕਿ ਇਹਨਾਂ ਦਾ ਆਪਣਾ ਇੱਕ ਤਰੀਕਾ ਹੁੰਦਾ, ਆਪਾਂ ਪੋਸਟ ਕ੍ਰੀਏਟ ਕਰਨੀਆਂ ਨੇ, ਕਿਵੇਂ ਕਰਨਾ ਹੈ। ਤੇ ਨਾਲ ਹੀ ਕਿ ਜਿਵੇਂ ਜਿਵੇਂ ਹੁਣ ਟੈਕਨੋਲੋਜੀ ਅੱਗੇ ਵਧ ਰਹੀ ਹੈ ਅ, ਤੇ ਮੈਨੂਅਲ ਪ੍ਰੈਜ਼ੈਂਸ ਦੀ ਲੋੜ ਜਿਹੜੀ ਹੈਗੀ ਹੈ ਉਨੀ ਘੱਟ ਹੋ ਜਾਂਦੀ ਹੈ। ਤੇ ਇਹ ਇਸ ਕਰਕੇ ਆਪਾਂ ਜਿਹੜਾ ਪਲਾਨ ਬਣਾਇਆ ਉਹ ਡਿਊਅਲ ਮਾਡਲ ਹੈ ਕਿ ਇੱਕ ਆਪਾਂ ਪਹਿਲਾਂ ਕੋਸ਼ਿਸ਼ ਇਹ ਕਰੀਏ ਕਿ ਜਿਹੜੇ ਏਰੀਆਜ਼ ਹੁਣ ਐਕਚੁਅਲ ਵਿੱਚ ਬਹੁਤ ਜ਼ਿਆਦਾ ਹਾਈਲੀ ਪ੍ਰੋਨ ਹੋ ਗਏ ਨੇ, ਉੱਥੇ ਆਪਾਂ ਜ਼ਰੂਰ ਪੁਲਿਸ ਪ੍ਰੈਜ਼ੈਂਸ ਵੀ ਵਧਾਈਏ, ਪਰ ਜਿਹੜੇ ਏਰੀਆਜ਼ ਸਾਨੂੰ ਇਹ ਲੱਗਦਾ ਕਿ ਰੂਟੀਨ ਵਿੱਚ ਪੋਸ਼ ਏਰੀਆਜ਼ ਵੀ ਹੈ, ਨਾਰਮਲ ਲੋਕ ਵੀ ਰਹਿੰਦੇ ਹੈ, ਮੂਵਮੈਂਟ ਵੀ ਠੀਕ ਠਾਕ ਹੁੰਦੀ ਹੈ, ਪਰ ਫਿਰ ਵੀ ਉੱਥੇ ਆਪਾਂ ਐਟਲੀਸਟ ਆਈਜ਼ ਆਪਣੀ ਸੀਸੀਟੀਵੀ ਕੈਮਰੇ ਜਿਹੜੇ ਹੈਗੇ ਉਹ ਲਵਾ ਲਈਏ। ਅਹ ਮਕਸਦ ਇਹ ਹੈ ਕਿ ਸਿਟੀਜ਼ਨ ਜਿਹੜਾ ਹੈਗਾ ਉਹ ਸੇਫ ਸੇਫ ਫੀਲ ਕਰੇ। ਅਹ ਮੈਂ ਅੱਜ ਪੜ੍ਹ ਰਿਹਾ ਸੀਗਾ, ਕਿਤੇ ਆਇਆ ਸੀ ਅੱਜ ਅਖਬਾਰ ਵਿੱਚ ਵੀ ਕਿ ਅਹ, ਬਠਿੰਡਾ ਵਿੱਚ ਪਿਛਲੇ ਦੋ ਸਾਲਾਂ ਵਿੱਚ ਸਾਈਬਰ ਕ੍ਰਾਈਮ ਦੇ ਇਨਸੀਡੈਂਟਸ ਜਿਹੜੇ ਹੈਗੇ ਨਾ ਕਾਫੀ ਵੱਧ ਗਏ ਹੈ ਨਾ ਕਾਫੀ। ਤੁਸੀਂ ਵੀ ਪੜ੍ਹਿਆ ਹੋਣਾ ਅੱਜ, ਮੈਨੂੰ ਲੱਗਦਾ ਟ੍ਰਿਬਿਊਨ ਵਿੱਚ ਵੀ ਆਇਆ ਸੀ। ਇਹਦੇ ਦੋ ਪਹਿਲੂ ਹੁੰਦੇ ਆ। ਇੱਕ ਪਹਿਲੂ ਤਾਂ ਹੈ ਰਿਪੋਰਟਿੰਗ ਦਾ ਵੀ ਕਿ ਜੇ ਪਹਿਲਾਂ ਵਿਅਕਤੀ ਦੇ ਨਾਲ ਕੋਈ ਕ੍ਰਾਈਮ ਹੋ ਜਾਂਦਾ ਤੇ ਜੇ ਉਹ ਰਿਪੋਰਟ ਨਾ ਕਰੇ ਤਾਂ ਨੰਬਰ ਤਾਂ ਬਹੁਤ ਘੱਟ ਹੈ, ਇਹਦਾ ਮਤਲਬ ਤਾਂ ਇਹ ਨਹੀਂ ਹੋਇਆ ਕਿ ਕ੍ਰਾਈਮ ਨਹੀਂ ਹੋਇਆ। ਦੂਜਾ ਹੈ ਪਹਿਲੂ ਕਿ ਜੇ ਰਿਪੋਰਟਿੰਗ ਵੱਧ ਜਾਂਦੀ ਹੈ, ਤੁਹਾਨੂੰ ਇਹ ਲੱਗਦਾ ਹੈ ਕਿ ਜੀ ਸਿਟੀਜ਼ਨਸ ਦਾ ਪੁਲਿਸ ਤੇ ਵਿਸ਼ਵਾਸ ਆ ਗਿਆ ਕਿ ਜੇ ਆਪਾਂ ਕੋਸ਼ਿਸ਼ ਕਰ ਰਹੇ ਹਾਂ। ਮੈਨੂੰ ਯਾਦ ਹੈ ਕਿ ਜਿਹੜਾ ਪਹਿਲਾਂ ਆਪਾਂ ਅਹ, ਜਦ ਫਸਟ ਇਨਸੀਡੈਂਟ ਇੱਥੇ ਹੋਇਆ ਸੀ ਅਹ, ਇਹ ਫੋਨ ਦੇ ਰਾਹੀਂ ਜਿਹੜਾ ਐਕਸਟੋਰਸ਼ਨ ਦਾ, ਤੇ ਉਸ ਵੇਲੇ ਕਈ ਸਾਰੇ ਲੋਕ ਜਿਹੜਾ ਹੈਗਾ ਪਹਿਲਾਂ ਦੱਸਦੇ ਨਹੀਂ ਸੀਗੇ। ਫਿਰ ਇੱਕ ਸਾਡੇ ਕੋਲ ਮੈਨੂੰ ਲੱਗਦਾ ਕਿ ਉੱਥੇ ਅਹ, ਰਾਮਾ ਤਲਵੰਡੀ ਸਾਬੂ ਦੇ, ਉਹ ਮੇਰੇ ਦਫ਼ਤਰ ਵਿੱਚ ਆ ਗਏ, ਮੈਂ ਉਹਨਾਂ ਨੂੰ ਐਸਐਸਪੀ ਸਾਹਿਬ ਨੂੰ ਮਿਲਾਇਆ ਤੇ ਉਹਦੇ ਬਾਅਦ ਆਪਾਂ ਜਿਹੜਾ ਹੈਗਾ ਉਹਦੀ ਸਾਰੀ ਡਿਟੇਲਸ ਟਰੈਕ ਕਰਕੇ ਉਹਦੇ ਬਾਅਦ ਤੁਸੀਂ ਵੇਖਿਆ ਵੀ ਆਪਾਂ ਉਹਨਾਂ ਨੂੰ ਫੜ ਵੀ ਲਿਆ ਤੇ ਵਿਦਇਨ ਪੰਦਰਾਂ ਦਿਨਾਂ ਵਿੱਚ ਹੀ ਕਈ ਸਾਰੇ ਲੋਕ ਆ ਗਏ ਕਿ ਸਾਡੀ ਕੰਪਲੇਂਟ ਵੀ ਰਜਿਸਟਰ ਕਰ ਲਓ, ਕਿਉਂਕਿ ਇੱਕ ਕੌਨਫੀਡੈਂਸ ਆ ਜਾਂਦਾ ਵਿਅਕਤੀ ਵਿੱਚ, ਇੱਕ ਬੰਦੇ ਵਿੱਚ, ਇੱਕ ਸਿਟੀਜ਼ਨ ਵਿੱਚ। ਜੇ ਉਹਨਾਂ ਨੂੰ ਇਹ ਲੱਗੇ ਕਿ ਸਾਡੀ ਗੱਲ ਵਿੱਚ ਸੁਣਵਾਈ ਹੋ ਰਹੀ ਹੈ, ਪੁਲਿਸ ਉਹਦੇ ਤੇ ਕਾਰਵਾਈ ਕਰ ਰਹੀ ਹੈ, ਤਾਂ ਉਹ ਫਿਰ ਸਾਹਮਣੇ ਵੀ ਆ ਜਾਂਦੇ। ਉਸ ਤੋਂ ਪਹਿਲਾਂ ਵੀ ਪਤਾ ਨਹੀਂ ਕਿੰਨੇ ਸਾਰਿਆਂ ਨੂੰ ਫੋਨ ਆਇਆ ਹੋਣਾ, ਪਰ ਉਹ ਕਦੇ ਆਏ ਨਹੀਂ। ਤੇ ਗੱਲ ਇਹੀ ਹੈ ਕਿ ਆਪਾਂ ਨੰਬਰਸ ਜਿਹੜੇ ਹੈਗੇ ਇਹਨਾਂ ਨੂੰ ਸੋਚ ਸਮਝ ਕੇ ਪਰਖਣਾ ਚਾਹੀਦਾ ਕਿ ਜੀ ਇਹਦਾ ਮਤਲਬ ਕੀ ਹੈ, ਹੈ ਨਾ? ਮਤਲਬ ਇਹ ਵੀ ਹੋ ਸਕਦਾ ਹੈ ਜੇ ਪੁਲਿਸ ਸੁਣਨਾ ਸ਼ੁਰੂ ਕਰ ਦੇ, ਕੰਮ ਸ਼ੁਰੂ ਕਰ ਦੇ, ਤੁਹਾਨੂੰ ਚੀਜ਼ ਵਾਪਸ ਲੱਭਣੀ ਸ਼ੁਰੂ ਹੋ ਜਾਏ ਤਾਂ ਉਹਨਾਂ ਨੂੰ ਅਹਿਸਾਸ ਹੋ ਜਾਂਦਾ ਕਿ ਜੀ ਮੇਰੀ ਚੇਨ ਛਿਨ ਗਈ ਸੀ, ਜੇ ਉਹ ਵਾਪਸ ਲੱਭ ਸਕਦੇ ਤਾਂ ਮੈਂ ਪੁਲਿਸ ਵਾਲੇ ਦੇ ਕੋਲ ਚਲੇ ਜਾਵਾਂ। ਤੇ ਅਹ, ਮੈਂ ਆਪ- ਆਪਾਂ ਆਸ ਇਹ ਰੱਖਣੀ ਹੈ ਕਿ ਜੀ ਸਿਟੀਜ਼ਨ ਦਾ ਪੁਲਿਸ ਤੇ ਵਿਸ਼ਵਾਸ ਹੋਵੇ। ਤੇ ਉਹਦੇ ਵਾਸਤੇ ਕੀ ਹੈਗਾ ਕਿ ਇੱਕ ਤਾਂ ਪੁਲਿਸ ਵਾਲਾ ਜਿਹੜਾ ਹੈਗਾ ਜਾਂ ਪੁਲਿਸ ਦਾ ਵਿਅਕਤੀ ਹੈ ਜਾਂ ਮਹਿਲਾ ਹੈ, ਉਹ ਚੰਗੇ ਤਰੀਕੇ ਨਾਲ, ਚੰਗੇ ਵਿਵਹਾਰ ਦੇ ਨਾਲ ਜਿਹੜਾ ਹੈਗਾ ਪਬਲਿਕ ਨੂੰ ਟਰੀਟ ਕਰੇ। ਦੂਜਾ ਉਹਦੇ ਬਾਅਦ ਫਿਰ ਜਿਹੜੀ ਉਹਨਾਂ ਦੀ ਕੰਪਲੇਂਟ ਹੈ ਉਹਦੇ ਤੇ ਐਫਰਟਸ ਵੀ ਲਾਏ, ਉਹਦੇ ਤੇ ਆਪਣਾ ਕੰਮ ਵੀ ਕਰੇ। ਤੇ ਉਹਨੂੰ ਐਫਰਟਸ ਲਾਉਣ ਦੇ ਵਾਸਤੇ ਜਿਹੜੀ ਹੈਗੀ ਇਹ ਚੀਜ਼ਾਂ ਜ਼ਰੂਰੀ ਨੇ। ਮੈਂ ਫੀਲਡ ਵਿੱਚ ਪ੍ਰੈਜ਼ੈਂਸ ਜਿੱਥੇ ਕੋਈ ਆਸ-ਪਾਸ ਕਿਤੇ ਵੀ ਹੋਵੇ, ਲਾਸਟ ਟਾਈਮ ਜਦੋਂ ਕੋਈ ਬੰਦਾ।
ਐਸਐਚਓ ਸਾਹਿਬ ਤੇ ਬਾਕੀ ਜੋ ਕਰਮਚਾਰੀ ਔਰ ਸ਼ਹਿਰ ਦੇ ਪਤਵੰਤੇ ਇਸ ਪੁਲਿਸ ਪਿਕਟ ਦਾ ਉਦਘਾਟਨ ਕਰ ਰਹੇ ਨੇ ਜੀ। ਸੋ ਤਾੜੀਆਂ ਨਾਲ ਸਾਰਿਆਂ ਨੇ ਸਵਾਗਤ ਕਰਨਾ ਹੈ ਜੀ ਇਸ ਪੁਲਿਸ ਪਿਕਟ ਦਾ ਜੋ ਸ਼ਹਿਰ ਦੇ ਵਿੱਚ ਸਥਾਪਿਤ ਹੋਈਆਂ ਨੇ।
आपको बहुत बहुत मुबारकबाद। आप तो काफ़ी टाइम से इसके पीछे लगे हुए थे कि ये होना चाहिए।
ਉਹਨਾਂ ਦਾ ਮਾਨਯੋਗ MLA ਸਾਹਿਬ ਵੱਲੋਂ, ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ, ਐਸਐਸਪੀ ਸਾਹਿਬ,
ਕਰੀ ਬਾਈ।
ਇਹਨਾਂ ਮਸ਼ਹੂਰ ਹਸਤੀਆਂ ਵੱਲੋਂ ਜੋ
ਚਲੋ ਆ ਜਾਓ ਮੂਹਰੇ ਆ ਜਾਓ।
ਉਦਘਾਟਨ ਕੀਤਾ ਗਿਆ ਹੈ।
ਬ੍ਰੇਨ ਚਾਈਲਡ ਆ ਜਾਓ ਹਰਜੀਤ।
ਡਿਪਟੀ ਕਮਿਸ਼ਨਰ ਸ਼੍ਰੀ ਸ਼ੌਕ- ਸ਼ੌਕਤ ਅਹਿਮਦ ਪਰੇ ਜੀ, ਮੈਡਮ ਐਸਐਸਪੀ ਮੈਡਮ ਅਵਨੀਤ ਕੌਂਡਲ ਜੀ, ਐਸਪੀ ਸਿਟੀ ਨਰਿੰਦਰ ਜੀ, ਡੀਐਸਪੀ ਸਾਹਿਬ ਸਰਦਾਰ ਹਰਵੰਸ ਸਿੰਘ ਜੀ, ਐਸਐਚਓ ਸਾਹਿਬਾਨ, ਖਾਸ ਤੌਰ ਦੇ ਉੱਤੇ ਪਿੰਟੂ ਜੀ, ਜਿਨ੍ਹਾਂ ਨੇ ਕਾਫੀ ਰੋਲ ਅਦਾ ਕੀਤਾ ਇਹ ਸਾਰੇ ਮਾਮਲੇ ਨੂੰ ਸਿਰੇ ਚੜ੍ਹਾਉਣ ਦੇ ਵਿੱਚ। ਮੇਰੇ ਸਾਥੀ ਮਿਊਨਿਸਪਲ ਕਮੇਟੀ ਦੇ ਵਿੱਚ ਜਦੋਂ ਕੌਂਸਲਰ ਸੀ ਮੈਂ, ਮੇਰੇ ਨਾਲ ਰਹੇ ਰੰਧਾਵਾ ਸਾਹਿਬ, ਰਾਣਾ ਜੀ, ਹਰਪਾਲ ਸਿੰਘ ਜੀ ਔਰ ਸੁਖਦੀਪ ਸਿੰਘ ਜੀ ਢਿੱਲੋਂ ਔਰ ਸਾਰੇ ਹੀ ਮੇਰੇ ਸ਼ਹਿਰ ਦੇ, ਇਸ ਇਲਾਕੇ ਦੇ ਅੱਜ ਇੱਥੇ ਮੇਰੇ ਸਾਹਮਣੇ ਬੈਠੇ ਮੇਰੇ ਭੈਣੋ ਤੇ ਭਰਾਵੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜਦੋਂ ਆਮ ਆਦਮੀ
ਸੱਤ ਮਿੰਟਾਂ ਦੀ ਐਡੀਟਿੰਗ ਚੱਲੇਗੀ ਔਰ ਸਾਹਮਣੇ ਸਕਰੀਨ ਤੇ, ਸੋ ਸਾਰਿਆਂ ਨੇ ਹੀ ਇਸ ਨੂੰ ਧਿਆਨ ਨਾਲ ਦੇਖਣਾ ਹੈਗੀ। ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਆਪਾਂ ਜਾਰੀ ਕਰਾਂਗੇ। ਐਡੀਟਿੰਗ ਸ਼ੁਰੂ ਕਰ।
ਮੈਂ ਜਗਰੂਪ ਸਿੰਘ ਗਿੱਲ, MLA ਬਠਿੰਡਾ ਸ਼ਹਿਰੀ, ਤੁਹਾਨੂੰ ਇਹ ਬੜੀ ਖੁਸ਼ੀ ਨਾਲ ਦੱਸਣਾ ਚਾਹੁੰਦਾ ਕਿ ਅਸੀਂ ਬੇਸ਼ੱਕ ਪਿਛਲੇ ਲੰਬੇ ਸਮੇਂ ਤੋਂ ਲਾਅ ਐਂਡ ਆਰਡਰ ਦੇ ਉੱਤੇ ਬਹੁਤ ਹੀ ਗੰਭੀਰਤਾ ਦੇ ਨਾਲ ਕੰਮ ਕਰ ਰਹੇ ਸੀ।
ਉਹਨਾਂ ਦੇ ਨਾਲ ਐਸਐਸਪੀ ਸਾਹਿਬ ਬਠਿੰਡਾ, ਜੋ ਅੱਜ ਪੁਲਿਸ ਪਿਕਟਾਂ ਦਾ, ਨਵੀਆਂ ਪੁਲਿਸ ਪਿਕਟਾਂ ਦਾ ਉਦਘਾਟਨ ਹੋਣਾ ਹੈ, ਪਹੁੰਚ ਚੁੱਕੇ ਹਨ ਜੀ।